ਸਟੂਡੈਂਟ ਨੇ ਭਾਗੋ ਮਾਜਰੇ ਕਾਲਜ ਦੇ ਵਿੱਚ। ਬਹੁਤ ਹੀ ਸੋਹਣਾ ਮੈਚ, ਮਾਈ ਭਾਗੋ ਦੀਆਂ ਵਾਰਸਾਂ, ਹਥਨ ਸਕੂਲ ਦੇ ਵਿਹੜੇ ਪੈਂਦੀਆਂ ਕਬੱਡੀਆਂ। ਦੇਖੋ ਕੀ ਬਣਦਾ। ਕੁੜੀਆਂ ਵੀ ਅੱਜ ਕੱਲ੍ਹ ਕਿਸੇ ਗੱਲੋਂ ਘੱਟ ਨਹੀਂ। ਟੂਰਨਾਮੈਂਟ ਸ਼ੁਰੂ ਹੋਇਆ। ਅ, ਮੈਡਮ ਅਮਰਦੀਪ ਕੌਰ ਅ, ਜੀ ਨੇ ਅੱਜ ਇਸ ਟੂਰਨਾਮੈਂਟ ਦਾ ਸ਼ੁਭ ਆਰੰਭ ਕੀਤਾ। ਅੱਜ ਦਾ ਫੈਸਲਾ ਹੋਣਾ ਅੱਠ ਅੱਠ ਪੁਆਇੰਟ। ਅੱਜ ਦਾ ਇਹ ਅ, ਸਕੂਲ ਪੱਧਰੀ ਖੇਡਾਂ ਅੰਡਰ ਚੌਦਾਂ ਲੜਕੀਆਂ ਦੀਆਂ ਸ਼ੁਰੂ ਹੋਈਆਂ, ਸ਼ਾਨਦਾਰ ਆਗਾਜ਼ ਕੀਤਾ ਗਿਆ। ਹਾਥਨ ਸਕੂਲ ਦੇ ਗਰਾਊਂਡਾਂ ਦੇ ਵਿੱਚ ਦੋ ਗਰਾਊਂਡ ਤਿਆਰ ਕਰਿਆ, ਬਹੁਤ ਹੀ ਸੋਹਣੇ। ਕੱਲ ਕਬੱਡੀ ਸਰਕਲ ਹੋਇਆ ਸੀ। ਕੱਲ ਇਕੱਲੇ ਨੂੰ ਇਕੱਲੇ ਵਾਲੀ ਗੇਮ ਸੀ, ਅੱਜ ਇਕੱਲੇ ਨੂੰ ਸਾਰੇ। ਕੀ ਬਣਦਾ। ਇਸ ਤੋਂ ਬਾਅਦ ਮੁੰਡਿਆਂ ਦੇ ਮੈਚ ਚੱਲਣਗੇ ਜੀ।